ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦਾ ਪੁਤਲਾ ਸਾੜਿਆ। ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਕਪੂਰਥਲਾ ਪ੍ਰਧਾਨ ਬੀਸੀ ਵਿੰਗ ਦਰਸ਼ਨ ਸਿੰਘ ਦੀ ਰਹਿਨੁਮਾਈ ਹੇਠ ਪੰਜਾਬ ਦੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦਾ ਪੁਤਲਾ ਸਾੜਿਆ ਗਿਆ। ਸਥਾਨਕ ਸਟੇਟ ਗੁਰਦੁਆਰਾ ਸਾਹਿਬ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਦਾ ਇੱਕ ਭਰਵਾਂ ਇਕੱਠ ਹੋਇਆ। ਇਸ ਮੌਕੇ ਹਲਕਾ ਇੰਚਾਰਜ ਕਪੂਰਥਲਾ ਐਚ ਐਸ ਵਾਲੀਆ ਖਾਸ ਤੌਰ ਤੇ ਪੁੱਜੇ। ਵਾਲੀਆ ਨੇ ਆਪਣੇ ਸੰਬੋਧਨ ਦੌਰਾਨ ਕਿਹਾ ਕਿ ਖਡੂਰ ਸਾਹਿਬ ਹਲਕਾ ਲੋਕ ਸਭਾ ਦੀ ਚੋਣ 'ਚ ਆਪ ਦੇ ਉਮੀਦਵਾਰ ਲਾਲਜੀਤ ਭੁੱਲਰ ਨੇ ਇੱਕ ਸਮਾਗਮ 'ਚ ਤਰਖਾਣ ਅਤੇ ਸੁਨਿਆਰਾ ਬਿਰਾਦਰੀ ਦੇ ਲੋਕਾਂ ਤੇ ਇਤਰਾਜ਼ਯੋਗ ਟਿੱਪਣੀ ਕੀਤੀ ਹੈ, ਜੋ ਕਿ ਬਰਦਾਸ਼ਤ ਯੋਗ ਨਹੀਂ ਹੈ, ਜਿਸ ਕਰਕੇ ਸਮੁੱਚੇ ਸ਼੍ਰੋਮਣੀ ਅਕਾਲੀ ਦਲ ਕਈ ਰੋਸ ਪੱਧਰ ਤੇ ਉਤਰਿਆ। ਉਪਰੰਤ ਹਲਕਾ ਇੰਚਾਰਜ ਐਚ ਐਸ ਵਾਲੀਆ ਦੀ ਰਹਿਨੁਮਾਈ 'ਚ ਅਕਾਲੀ ਦਲ ਦੇ ਆਗੂਆਂ ਅਤੇ ਵਰਕਰਾਂ ਨੇ ਸਟੇਟ ਗੁਰਦੁਆਰਾ ਸਾਹਿਬ ਤੋਂ ਪੈਦਲ ਰੋਸ ਮਾਰਚ ਕੱਢਿਆ। ਪੈਦਲ ਰੋਸ ਮਾਰਚ ਦੌਰਾਨ ਲਾਲਜੀਤ ਸਿੰਘ ਭੁੱਲਰ ਅਤੇ ਆਮ ਆਦਮੀ ਪਾਰਟੀ ਦੇ ਮੁਰਦਾਬਾਦ ਦੇ ਨਾਅਰੇ ਲਗਾਉਂਦੇ ਹੋਏ ਅਕਾਲੀ ਆਗੂ ਤੇ ਵਰਕਰ ਫਵਾਰਾ ਚੌਂਕ ਪੁੱਜੇ, ਜਿੱਥੇ ਲਾਲਜੀਤ ਸਿੰਘ ਭੁੱਲਰ ਦਾ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਤੇ ਵਰਕਰਾਂ ਵੱਲੋਂ ਪੁਤਲਾ ਸਾੜਿਆ ਗਿਆ ਤੇ ਲਾਲਜੀਤ ਸਿੰਘ ਭੁੱਲਰ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਦੀ ਪੁਰਜ਼ੋਰ ਮੰਗ ਕੀਤੀ ਗਈ ਹੈ। ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ।
ਅੱਜ ਕਪੂਰਥਲਾ ਦੇ ਫੁਹਾਰਾ ਚੌਕ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਐਚ ਐਸ ਵਾਲੀਆ ਜੀ ਤੇ ਹੋਰ ਅਕਾਲੀ ਦਲ ਦੇ ਹੋਰ ਆਗੂ ਪੁਤਲਾ ਫੂਕ ਪ੍ਰਦਰਸ਼ਨ ਕਰ ਰਹੇ। ਵਾਲੀਆ ਸਾਹਿਬ, ਅੱਜ ਦਾ ਕੀ ਜਿਹੜਾ ਉਪਰਾਲਾ ਕੀਤਾ ਤੁਸੀਂ?
ਅੱਜ ਜਿਹੜਾ ਇਸ ਪ੍ਰੋਗਰਾਮ ਚੱਲ ਰਿਹਾ ਜੀ, ਜ਼ਿਲ੍ਹਾ ਪ੍ਰਧਾਨ ਬੀਸੀ ਦੇ ਦਰਸ਼ਨ ਸਿੰਘ ਮੱਲੂ ਕਾਦਰਾਬਾਦ ਦੀ ਰਹਿਨੁਮਾਈ ਹੇਠ ਚੱਲ ਰਿਹਾ। ਇਹ ਪਿਛਲੇ ਦਿਨੀ ਲਾਲਜੀਤ ਸਿੰਘ ਭੁੱਲਰ, ਜਿਹੜਾ ਮੈਂਬਰ ਪਾਰਲੀਮੈਂਟ ਦਾ ਕੈਂਡੀਡੇਟ ਆ ਖਡੂਰ ਸਾਹਿਬ ਤੋਂ, ਜਿਹੜੀ ਸਾਡੀ ਕੰਸਟੀਚੁਐਂਸੀ ਵੀ ਖਡੂਰ ਸਾਹਿਬ ਚ ਆਉਂਦੀ ਹੈ, ਇਹਨੇ ਇੱਕ ਭਾਸ਼ਣ ਦਿੱਤਾ ਔਰ ਭਾਸ਼ਣ 'ਚ ਇਹਨੇ ਜਾਤ ਬਰਾਦਰੀ ਬਾਰੇ ਬਹੁਤ ਅਪਸ਼ਬਦ ਬੋਲੇ। ਇਹਨੇ ਕਿਹਾ ਕਿ ਜਿਹੜੇ ਤਰਖਾਣ ਆ, ਬਿੱਲੀ ਘਾੜੇ ਆ, ਜਿਹੜੇ ਸੁਨਿਆਰੇ ਆ, ਮੈਂ ਉਹਨਾਂ ਨੂੰ ਪੂਰਾ ਭਜਾ ਕੇ ਰੱਖੂੰਗਾ, ਮੈਂ ਇੱਕ ਘੈਂਟ ਜੱਟ ਆ। ਸੋ ਸੋ ਉਹਨੇ ਹੋਰ ਵੀ ਬਹੁਤ ਸਾਰੇ ਮਾੜੇ ਸ਼ਬਦ ਬੋਲੇ, ਜਿਹੜੇ ਸ਼ਬਦਾਂ ਨਾਲ ਜਿਹੜੀ ਇਹ ਬਰਾਦਰੀਆਂ ਆ, ਜਿਹੜੀ ਰਾਮਗੜੀਆ ਬਰਾਦਰੀ ਆ ਔਰ ਜਿਹੜੀਆਂ ਹੋਰ ਬਰਾਦਰੀਆਂ, ਸੁਨਿਆਰਾ ਬਰਾਦਰੀ ਆ, ਉਹਨਾਂ ਦੀ ਪਾਪੂਲੇਸ਼ਨ ਕਪੂਰਥਲਾ 'ਚ ਬਹੁਤ ਜ਼ਿਆਦਾ, ਸਾਡੇ ਸਾਰੇ ਲੋਕਾਂ ਦੇ ਮਨ ਨੂੰ ਬਹੁਤ ਠੇਸ ਲੱਗੀ ਹੈ। ਅੱਜ ਅਸੀਂ ਇਸ ਪੁਤਲਾ ਫੂਕ ਸਮਾਗਮ ਰਾਹੀਂ ਇਹੀ ਇਹ ਐਡਮਿਨਿਸਟ੍ਰੇਸ਼ਨ ਦੱਸਣਾ ਚਾਹੁੰਦੇ ਹਾਂ ਕਿ ਇਸ ਬੰਦੇ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ, ਇਹ ਤੇ ਪਰਚਾ ਦਿੱਤਾ ਜਾਵੇ, ਕਿਉਂਕਿ ਉਹਨੇ ਭਾਵਨਾਵਾਂ ਨੂੰ ਲੋਕਾਂ ਨੂੰ ਠੇਸ ਪਹੁੰਚਾਈ ਹੈ। ਔਰ ਅਸੀਂ ਇੱਕ ਵਾਅਦਾ ਕਰਦੇ ਹਾਂ ਕਿ ਕਪੂਰਥਲਾ ਹਲਕੇ 'ਚੋਂ ਜਦੋਂ ਬਕਸੇ ਖੁੱਲਣਗੇ ਨਾ ਵੋਟਾਂ ਦੇ, ਮੈਂਬਰ ਪਾਰਲੀਮੈਂਟ ਦੇ ਰਿਜ਼ਲਟ ਆਉਣਗੇ, ਇਹ ਦੇਖਦਾ ਰਹਿ ਜੂਗਾ ਕਿ ਬਣਿਆ ਕੀ ਹੈ। ਜਿੱਦਣ ਕਪੂਰਥਲੇ ਆਇਆ, ਇਹਨੂੰ ਕਾਲੇ ਝੰਡੇ ਦੇ ਕੇ ਭਜਾਵਾਂਗੇ ਵੀ ਔਰ ਇਹਨੂੰ ਬਿਲਕੁਲ ਬੁਰੀ ਤਰੀਕੇ ਨਾਲ ਖਡੂਰ ਸਾਹਿਬ ਤੋਂ ਹਰਾ ਕੇ ਇਹਦੇ ਘਰੇ ਬਿਠਾਵਾਂਗੇ।
ਇਹੀ ਅੱਜ ਸਾਡਾ ਮਿਸ਼ਨ ਹੈ ਔਰ ਅਸੀਂ ਇਹੀ ਨਾਅਰੇਬਾਜ਼ੀ ਕਰ ਰਹੇ ਹਾਂ, ਲਾਲਜੀਤ ਸਿੰਘ ਭੁੱਲਰ ਮੁਰਦਾਬਾਦ, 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 ਲਾਲਜੀਤ ਸਿੰਘ ਭੁੱਲਰ ਮੁਰਦਾਬਾਦ, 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 ਘਮੰਡੀ ਭੁੱਲਰ ਮੁਰਦਾਬਾਦ, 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 ਪਖੰਡੀ ਭੁੱਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਵਾਲੀਆ ਸਾਹਿਬ, ਇੱਕ ਸਿਆਸੀ ਜਿਹੜਾ ਲੀਡਰ ਹੋਵੇ ਤੇ ਇੱਕ ਮੰਤਰੀ ਵੀ ਹੋਵੇ, ਏਦਾਂ ਦੀ ਲੈਂਗੁਏਜ ਵਰਤ ਰਿਹਾ, ਤੁਸੀਂ ਕੀ ਕਹਿਣਾ ਚਾਹੋਗੇ?
ਬਈ ਜੀ, ਗੱਲ ਇਹ ਹੈ ਕਿ ਲੀਡਰ ਲੂਡਰ ਤਾਂ ਹੈ ਹੀ ਨਹੀਂ, ਉਹ ਤਾਂ ਐਵੇਂ ਇੱਕ ਤੁੱਕਾ ਜਿਹਨੂੰ ਕਹਿੰਦੇ ਸੂਤ ਲੱਗ ਗਿਆ। ਦੋ ਹਜ਼ਾਰ ਬਾਈ ਦੇ ਵਿੱਚ ਉਹਨਾਂ ਦਾ ਸੂਤ ਲੱਗ ਗਿਆ ਸੀਗਾ। ਉਹ ਹੁਣ ਲੋਕੀ ਸਮਝ ਗਏ ਆ, ਪੰਜਾਬ ਦੇ ਲੋਕ ਸਮਝ ਚੁੱਕੇ ਆ ਕਿ ਇਹ ਠੱਗੇ ਗਏ ਆ ਔਰ ਹੁਣ ਉਸ ਠੱਗੀ ਦਾ ਜਵਾਬ ਲੋਕ ਸਭਾ ਦੀ ਇਲੈਕਸ਼ਨ 'ਚ ਹੋਣੀ ਆ। ਉਹਨਾਂ ਨੂੰ ਤੇਰਾਂ ਚੋਂ ਇੱਕ ਸੀਟ ਵੀ ਨਹੀਂ ਮਿਲਣੀ ਔਰ ਖਡੂਰ ਸਾਹਿਬ ਦੀ ਸੀਟ ਦਾ ਮੈਂ ਤੁਹਾਨੂੰ ਵਾਅਦਾ ਨਾਲ ਕਹਿੰਦਾ ਕਿ ਉਹਦੀ ਜ਼ਮਾਨਤ ਜ਼ਬਤ ਹੋਏਗੀ ਬੰਦੇ।
ਅਕਾਲੀ ਦਲ ਦਾ ਵਿਰੋਧ ਕਰ ਰਿਹਾ, ਕਾਂਗਰਸ ਪਾਰਟੀ ਤੇ ਬੀਜੇਪੀ ਵਿਰੋਧ ਨਹੀਂ ਕਰ ਰਹੀ।
ਕਾਂਗਰਸ ਦਾ ਕਰੀਏ ਕੀ ਜੀ? ਕਪੂਰਥਲੇ 'ਚ ਕਾਂਗਰਸ ਆਈ ਨਹੀਂ। ਕਪੂਰਥਲੇ ਇੱਕ ਪਰਿਵਾਰ ਦੀ ਪਾਰਟੀ ਆ, ਕਪੂਰਥਲੇ 'ਚ ਕਾਂਗਰਸ ਪਾਰਟੀ ਨਹੀਂ। ਮੈਨੂੰ ਯਾਦ ਆ, ਸੁਲਤਾਨਪੁਰ ਲੋਧੀ ਵਿੱਚ ਜਦੋਂ ਬੇਅਦਬੀ ਹੋਈ ਸੀ, ਸਵੇਰੇ ਚਾਰ ਵਜੇ ਤੜਕਸਾਰ ਜਦੋਂ ਪੁਲਿਸ ਵਾਲੇ ਆਪਣੇ ਬੂਟ ਲਾਹੇ ਬਿਨਾਂ ਬੰਦੂਕਾਂ ਹੱਥ 'ਚ ਫੜ ਕੇ ਅੰਦਰ ਚਲੇ ਗਏ ਸੀ, ਜਿੱਥੇ ਇੱਕ ਮੁਲਾਜ਼ਮ ਵੀ ਸ਼ਹੀਦ ਹੋ ਗਿਆ ਸੀ, ਉਦੋਂ ਵੀ ਸਾਡੇ ਹਲਕੇ 'ਚੋਂ ਜਾਂ ਸੁਲਤਾਨਪੁਰ ਹਲਕੇ 'ਚੋਂ ਕੋਈ ਲੀਡਰ ਨਹੀਂ ਬੋਲਿਆ, ਪਰ ਇੱਕ ਪੰਥ ਦੀ ਸਿਰਮੌਰ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਅਸੀਂ ਬੋਲੇ ਸੀ। ਅਸੀਂ ਧਰਨਾ ਵੀ ਦਿੱਤਾ ਸੀ, ਅਸੀਂ ਜਾ ਕੇ ਸੁਲਤਾਨਪੁਰ ਲੋਧੀ ਵੀ ਬੈਠੇ ਸੀ ਔਰ ਹੁਣ ਵੀ ਸਾਡੀ ਜਥੇਬੰਦੀ ਉੱਥੇ ਬੈਠੀ ਆ। ਇਹ ਜਿਹੜਾ ਪਰਿਵਾਰਵਾਦ ਕਪੂਰਥਲੇ ਦੇ ਵਿੱਚ ਚੱਲ ਰਿਹਾ, ਬਹੁਤ ਛੇਤੀ ਇਹਨੂੰ ਜੜ੍ਹੋਂ ਪੱਟ ਕੇ ਸੁੱਟ ਦਿਆਂਗੇ। ਬਸ ਇੱਕ ਟਾਈਮ ਦੀ ਵੇਟ ਆ। ਹੁਣ ਤਾਂ ਕਪੂਰਥਲੇ ਦੇ ਲੋਕੀ ਉਡੀਕਦੇ ਪਏ ਕਿ ਇਲੈਕਸ਼ਨ ਕਦੋਂ ਆਵੇ। ਇਹ ਲੋਕੀ ਕਹਿੰਦੇ ਆ ਸਾਡਾ ਤਾਂ ਇਲੈਕਸ਼ਨ ਹੁਣ ਬਸ ਫਟਾਫਟ ਇਲੈਕਸ਼ਨ ਆਵੇ ਤਾਂ ਬਟਨ ਦੱਬੀਏ। ਜਿਹੜੀ ਕਪੂਰਥਲੇ ਤੋਂ ਇੱਕੋ ਪਰਿਵਾਰ ਦਾ ਰਾਜ ਚੱਲ ਰਿਹਾ ਨਾ, ਕਿਸੇ ਪਾਰਟੀ ਦਾ ਰਾਜ ਨਹੀਂ ਚੱਲ ਰਿਹਾ, ਪਰਿਵਾਰ ਦਾ ਰਾਜ ਚੱਲ ਰਿਹਾ। ਉਸ ਪਰਿਵਾਰ ਦੇ ਰਾਜ ਨੂੰ ਖਤਮ ਕਰਾਂਗੇ। ਤੁਸੀਂ ਇਹ ਵੇਖੋ, ਅੱਜ ਜਾਤ ਬਰਾਦਰੀ ਬਾਰੇ ਇੱਕ ਬੰਦਾ ਬੋਲਿਆ ਹੋਵੇ? ਅਸੀਂ ਬੋਲ ਰਹੇ ਹਾਂ, ਅਸੀਂ ਪਾਵਰ 'ਚ ਨਹੀਂ ਬੈਠੇ, ਅਸੀਂ ਇਲੈਕਸ਼ਨ ਲੜਨੀ ਹੈ, ਅਸੀਂ ਬੋਲ ਰਹੇ ਹਾਂ, ਪਰ ਮੌਜੂਦਾ ਐਮਐਲਏ, ਮੌਜੂਦਾ ਵਿਧਾਇਕ ਇੱਕ ਸ਼ਬਦ ਨਹੀਂ ਬੋਲਿਆ ਅਜੇ ਤੱਕ ਔਰ ਮੈਂ ਇਹਦੀ ਬਹੁਤ ਕੜੇ ਸ਼ਬਦਾਂ ਵਿੱਚ ਨਿੰਦਿਆ ਕਰਦਾ।